ਤਿਉਹਾਰ ਦੇ ਜੀ
2-4 ਦੀ Tile ਜਿੰਨੀ ਮਰਜ਼ੀ ਲੈ ਜਾਓ, 27 ਰੁਪਏ ਸਕੁਏਅਰ ਫੁੱਟ ਪਲੱਸ ਜੇ ਆਪਣੀ ਜਿਹੜਾ ਬਿਲਿੰਗ ਹੈ ਆਪਣੀ ਸਿਸਟਰ ਦੇ ਨਾਂ ਤੇ, ਆਪਣੀ ਭੈਣ ਦੇ ਨਾਂ ਤੇ ਆਪਾਂ ਕਟਵਾਉਣੇ ਆ ਤਾਂ ਉਹਦੇ ਉੱਤੇ 5% ਡਿਸਕਾਊਂਟ ਹੋਰ ਹੋ ਜਾਏਗਾ।
ਜੀ ਜੀ ਜੀ। 750 ਰੁਪਏ ਦਾ ਵਾਸ਼ ਬੇਸਿਨ ਮਿਲੂਗਾ ਤੁਹਾਨੂੰ ਇਹ। ਜੇ ਤੁਸੀਂ ਬਾਜ਼ਾਰ ਦੇ ਵਿੱਚ ਜਾਂਦੇ ਹੋ ਤਾਂ ਬਿਨਾਂ ਲੈਗ ਤੋਂ ਹੀ 750, 800, 900, 1000 ਰੁਪਏ ਤੱਕ ਬਿਨਾਂ ਲੈਗ ਤੋਂ ਮਿਲੂਗਾ। ਹਾਂਜੀ ਮਿੱਤਰੋ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਕੀ ਹਾਲ ਚਾਲ ਨੇ ਤੁਹਾਡੇ? ਉਮੀਦ ਕਰਦਾ ਸਾਰੇ ਠੀਕ ਠਾਕ ਹੋਵੋਗੇ। ਤੇ ਅੱਜ ਆਪਾਂ ਪਹੁੰਚੇ ਹੋਏ ਹਾਂ ਬਰੇਟਾ ਮੰਡੀ, ਡਿਸਟ੍ਰਿਕਟ ਮਾਨਸਾ ਦੇ ਵਿੱਚ ਸ਼ਰਮਾ ਜੀ ਹੋਰਾਂ ਕੋਲੇ, ਕਿਉਂਕਿ ਇਹ ਹਰ ਇੱਕ ਤਿਉਹਾਰ ਦੇ ਉੱਪਰ ਜਿਵੇਂ ਤੁਸੀਂ ਦੇਖਿਆ ਵੀ ਮਕਰਾਣਾ ਮਾਰਬਲ ਬਰੇਟਾ ਇਹ ਆਫਰਾਂ ਲਾਉਂਦੇ ਰਹਿੰਦੇ ਆ ਹਰੇਕ ਤਿਉਹਾਰ ਦੇ ਉੱਪਰ। ਤੇ ਹੁਣ ਜਿਵੇਂ ਰੱਖੜੀ ਦਾ ਤਿਉਹਾਰ ਚੱਲ ਰਿਹਾ ਹੈਗਾ, ਇਹਦੇ ਉੱਪਰ ਆਪਾਂ ਗੱਲਬਾਤ ਕਰਦੇ ਹਾਂ ਵੀ ਇਹਨਾਂ ਨੇ ਕੀ ਆਫਰ ਲਾਈ ਹੋਈ ਹੈ, ਸੈਨੇਟਰੀ ਦੇ ਸਮਾਨ ਦੇ ਉੱਪਰ ਕੀ ਡਿਸਕਾਊਂਟ ਚੱਲ ਰਿਹਾ ਹੈਗਾ, ਬਾਕੀ ਟਾਈਲਾਂ ਦੇ ਉੱਪਰ ਕੀ ਚੱਲ ਰਿਹਾ ਹੈਗਾ, ਇਹਦੇ ਬਾਰੇ ਆਪਾਂ ਕਰਦੇ ਹਾਂ ਗੱਲਬਾਤ। ਸ਼ਰਮਾ ਜੀ, ਕੀ ਹਾਲ ਚਾਲ ਨੇ? ਹੋਰ ਠੀਕ ਠਾਕ ਹੋ ਬਾਈ ਜੀ? ਸਤਿ ਸ਼੍ਰੀ ਅਕਾਲ ਜੀ।
ਠਾਕ ਬਾਈ, ਸਤਿ ਸ਼੍ਰੀ ਅਕਾਲ।
ਠੀਕ ਠਾਕ ਹੋ ਜੀ?
ਠੀਕ ਠਾਕ।
ਜਿਵੇਂ ਰੱਖੜੀ ਆ ਰਹੀ ਹੈ ਜੀ, ਵੈਸੇ ਵੀ ਤੁਸੀਂ ਪਹਿਲਾਂ ਤਿਉਹਾਰਾਂ ਦੇ ਉੱਪਰ ਆਫਰ ਲਾਉਂਦੇ ਰਹਿੰਦੇ ਹੋ, ਤੇ ਹੁਣ ਜਿਵੇਂ ਰੱਖੜੀ ਹੈ, ਰੱਖੜੀ ਦੇ ਉੱਪਰ ਕੀ ਆਫਰ ਦੇ ਰਹੇ ਹੋ?
ਹਾਂਜੀ ਹਾਂ, ਬਿਲਕੁਲ ਸਰ। ਰੱਖੜੀ ਦੇ ਉੱਤੇ ਆਪਾਂ ਨੇ ਮਤਲਬ ਸਪੈਸ਼ਲੀ ਆਫਰ ਲਾਇਆ ਆਪਣੀਆਂ ਭੈਣਾਂ ਵਾਸਤੇ, ਕਿਉਂਕਿ ਰੱਖੜੀ ਦਾ ਤਿਉਹਾਰ ਇਹੋ ਜਿਹਾ ਜਿਹੜਾ ਕੋਈ ਭੈਣ ਭਾਈ ਦਾ ਮਿਲਾਪ ਹੈ, ਇੱਕ ਨਾ ਰਕਸ਼ਾ ਬੰਧਨ ਹੈ ਆਪਣਾ।
ਠੀਕ ਹੈ ਜੀ। ਠੀਕ ਹੈ ਜੀ। ਮਤਲਬ ਸਭ ਤੋਂ ਪਵਿੱਤਰ ਤਿਉਹਾਰ ਮੰਨ ਸਕਦੇ ਹਾਂ ਭੈਣ ਤੇ ਭਾਈ ਦਾ ਨਾ।
ਆਪਾਂ ਭੈਣ ਸਭ ਤੋਂ ਪਵਿੱਤਰ ਤਿਉਹਾਰ ਆਪਾਂ ਭੈਣ ਭਾਈ ਦੇ ਰਿਸ਼ਤੇ ਦਾ ਮੰਨ ਸਕਦੇ ਹਾਂ।
ਹਾਂਜੀ,
ਉਹਦੇ ਵਾਸਤੇ ਆਪਾਂ ਭੈਣਾਂ ਵਾਸਤੇ ਇੱਕ ਵਿਸ਼ੇਸ਼ ਆਫਰ ਲਾਇਆ, ਤੁਹਾਨੂੰ ਦਿਖਾ ਦਿੰਦੇ ਹਾਂ।
ਠੀਕ ਹੈ ਜੀ, ਓਕੇ ਜੀ। ਆਜੋ ਮਿੱਤਰੋ, ਆਪਾਂ ਚੈੱਕ ਕਰਾਉਣੇ ਆ ਤੁਹਾਨੂੰ ਵੀ ਸ਼ਰਮਾ ਜੀ ਨੇ ਕੀ ਕੀ ਆਫਰ ਲਾਈ ਹੈ ਤੇ ਕਿੰਨਾ ਡਿਸਕਾਊਂਟ ਹੋਊਗਾ ਤੁਹਾਨੂੰ। ਭੈਣਾਂ ਵਾਸਤੇ ਸਪੈਸ਼ਲ ਜਿਹੜਾ ਤਿਉਹਾਰ ਹੈਗਾ ਰੱਖੜੀ ਦਾ, ਭੈਣ ਤੇ ਭਰਾ ਦਾ ਜਿਹੜਾ ਪਿਆਰ ਹੈਗਾ, ਸਭ ਤੋਂ ਪਵਿੱਤਰ ਤਿਉਹਾਰ ਹੈਗਾ ਜਿਹੜਾ ਉਹ ਮੰਨਿਆ ਜਾਂਦਾ ਹੈਗਾ ਰੱਖੜੀ ਦਾ ਤਿਉਹਾਰ ਭੈਣ ਤੇ ਭਰਾ ਵਾਸਤੇ, ਤੇ ਉਹਦੇ ਉੱਪਰ ਕੀ ਕੀ ਆਫਰ ਲਾ ਰਹੇ ਨੇ ਇਹ, ਉਹਦੇ ਵਾਸਤੇ ਆਪਾਂ ਕਰਦੇ ਹਾਂ ਗੱਲਬਾਤ। ਹਾਂਜੀ ਸ਼ਰਮਾ ਜੀ।
ਆਓ ਸਰ, ਆਪਾਂ 2-4 ਦੀ Tile ਦਿਖਾਉਂਦੇ ਹਾਂ ਪਹਿਲਾਂ, ਕਿਉਂਕਿ ਅੱਜ ਦੇ ਟਾਈਮ ਦੇ ਵਿੱਚ ਸਭ ਤੋਂ ਜ਼ਿਆਦਾ ਜਿਹੜਾ ਸਾਈਜ਼ ਟ੍ਰੈਂਡਿੰਗ ਦੇ ਵਿੱਚ ਹੈ ਉਹ 2-4 ਦਾ ਹੈ।
ਟ੍ਰੈਂਡਿੰਗ ਦੇ ਵਿੱਚ ਹੈ ਜੀ।
90% ਜਿਹੜਾ ਸਾਈਜ਼ ਅੱਜ ਦੇ ਟਾਈਮ ਦੇ ਵਿੱਚ ਚੱਲਦਾ ਹੈ ਉਹ 2-4 ਹੀ ਚੱਲਦਾ ਹੈ।
ਠੀਕ ਹੈ। 2-4 ਦੀ ਮਤਲਬ ਸਭ ਤੋਂ ਵੱਧ ਡਿਮਾਂਡ ਚੱਲ ਰਹੀ ਹੈ ਨਾ ਜੀ।
ਸਭ ਤੋਂ ਵੱਧ ਡਿਮਾਂਡ ਹੈ ਔਰ ਸਭ ਤੋਂ ਵੱਧ ਡਿਜ਼ਾਈਨ ਆਪਣੇ ਕੋਲੇ ਅਵੇਲੇਬਲ ਨੇ 2-4 ਦੇ ਵਿੱਚ।
ਓਕੇ ਜੀ, ਠੀਕ ਹੈ ਜੀ।
2-4 ਦਾ Tile ਜਿਹੜੀ ਡਿਜ਼ਾਈਨ ਹੈ ਉਹਦੇ ਵਿੱਚ ਆਪਾਂ ਨੇ ਕੁੜੀਆਂ ਵਾਸਤੇ, ਆਪਣੀਆਂ ਭੈਣਾਂ ਵਾਸਤੇ, ਆਪਣੀਆਂ ਸਿਸਟਰ ਵਾਸਤੇ, ਉਹਨਾਂ ਵਾਸਤੇ ਆਪਾਂ ਕੀ ਰੱਖਿਆ, ਜਿਹੜਾ ਆਪਾਂ 5% ਡਿਸਕਾਊਂਟ ਪਹਿਲਾਂ ਆਪਾਂ ਆਰਮੀ ਪਰਸਨ ਵਾਸਤੇ ਰੱਖਦੇ ਹੁੰਦੇ ਸੀ ਬਾਈਆਂ ਵਾਸਤੇ, ਉਹੀ ਡਿਸਕਾਊਂਟ ਆਪਾਂ ਨੇ ਆਪਣੀਆਂ ਭੈਣਾਂ ਵਾਸਤੇ ਲਾਇਆ ਹੋਇਆ।
ਜੀ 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 ਜੀ। ਰੱਖੜੀ ਦੇ ਤਿਉਹਾਰ ਤੇ ਜੀ
2-4 ਦੀ Tile ਜਿੰਨੀ ਮਰਜ਼ੀ ਲੈ ਜਾਓ, 27 ਰੁਪਏ ਸਕੁਏਅਰ ਫੁੱਟ ਪਲੱਸ ਜੇ ਆਪਣੀ ਜਿਹੜਾ ਬਿਲਿੰਗ ਹੈ ਆਪਣੀ ਸਿਸਟਰ ਦੇ ਨਾਂ ਤੇ, ਆਪਣੀ ਭੈਣ ਦੇ ਨਾਂ ਤੇ ਆਪਾਂ ਕਟਵਾਉਣੇ ਆ ਤਾਂ ਉਹਦੇ ਉੱਤੇ 5% ਡਿਸਕਾਊਂਟ ਹੋਰ ਹੋ ਜਾਏਗਾ।
ਜੀ ਜੀ ਜੀ।
ਇਹਦੇ ਵਿੱਚ ਇੱਕ ਆਪਣੇ ਕੋਲੇ ਅਵੇਲੇਬਲ ਬਹੁਤ ਡਿਜ਼ਾਈਨਿੰਗ ਪਈ ਹੈ।
ਠੀਕ ਹੈ ਜੀ,
ਆ ਦੇਖੋ ਸਰ, 2-4 ਦੇ ਵਿੱਚ ਗੋਲਡਨ ਸੀਰੀਜ਼ ਆ ਗਈ ਜੀ।
ਠੀਕ ਹੈ ਜੀ। ਓਕੇ ਜੀ।
2-4 ਦੇ ਵਿੱਚ ਆਪਣੇ ਕੋਲੇ ਕਾਰਵਿੰਗ ਸੀਰੀਜ਼ ਆ ਗਈ ਜੀ।
ਅੱਛਾ, ਕਾਰਵਿੰਗ ਦਾ ਵੀ ਇਹੀ ਰੇਟ ਚੱਲ ਰਿਹਾ ਜੀ?
ਕਾਰਵਿੰਗ ਦੇ ਉੱਤੇ ਵੀ ਸਰ ਆਪਾਂ ਨੇ 27 ਰੁਪਏ ਸਕੁਏਅਰ ਫੁੱਟ ਦੇ ਰੇਟ ਲਾਇਆ ਹੋਇਆ ਹੈ।
ਜਿਵੇਂ ਆਪਾਂ ਨੂੰ ਪਤਾ ਹੈਗਾ ਇਹ ਗੱਲ ਦਾ ਵੀ ਦੇਖੋ ਕਾਰਵਿੰਗ ਹੈ ਜਿਹੜੀ ਇਹ ਇਹਦੋਂ
ਕਾਰਵਿੰਗ ਆ ਦੇਖੋ ਸਰ, ਕਾਰਵਿੰਗ ਦੇ ਵਿੱਚ ਆ ਦੇਖੋ ਸਰ, ਕਾਰਵਿੰਗ ਸੀਰੀਜ਼ ਹੈ ਜਿਹੜੀ ਆਮ Tile ਦੇ ਨਾਲੋਂ, ਗਲੋਸੀ ਦੇ ਨਾਲੋਂ ਉਹਦੇ ਉੱਤੇ ਨੀਅਰ ਅਬਾਊਟ 7 ਤੋਂ 8 ਰੁਪਏ ਸਕੁਏਅਰ ਫੁੱਟ ਪਲੱਸ ਹੋਊਗਾ।
ਅੱਛਾ ਜੀ, ਹਾਂਜੀ, ਫਰਕ ਹੈ। ਓਕੇ,
ਬਟ ਆਪਾਂ ਨੇ ਕੀ ਹੈ, 27 ਰੁਪਏ ਸਕੁਏਅਰ ਫੁੱਟ ਦੇ ਵਿੱਚ ਗਲੋਸੀ ਵੀ ਤੇ ਕਾਰਵਿੰਗ ਵੀ, ਦੋਨੇ ਹੀ ਆਪਾਂ 27 ਰੁਪਏ ਸਕੁਏਅਰ ਫੁੱਟ ਪਲੱਸ 5% ਡਿਸਕਾਊਂਟ।
ਠੀਕ ਹੈ ਜੀ, ਠੀਕ ਹੈ ਜੀ। ਡਿਸਕਾਊਂਟ, ਓਕੇ ਜੀ, ਠੀਕ ਹੈ ਜੀ।
ਹਾਂ, ਉਹ ਆਪਣੀਆਂ ਭੈਣਾਂ ਵਾਸਤੇ ਹੈ। ਡਿਜ਼ਾਈਨਿੰਗ ਇਹਦੇ ਵਿੱਚ ਆਪਣੇ ਕੋਲੇ ਬਹੁਤ ਅਵੇਲੇਬਲ ਹੈ। ਆਪਣੇ ਕੋਲੇ ਬੁੱਕ ਮੈਚ ਸੀਰੀਜ਼ ਹੈ, ਦੇਖੋ, ਸਵਾਰੀ ਉਹਦੇ ਵਿੱਚ ਆਪਣੇ ਕੋਲੇ ਬਹੁਤ ਡਿਜ਼ਾਈਨਿੰਗ ਪਈ ਹੈ।
ਹਾਂਜੀ, ਜੀ।
ਆਹ ਆਪਣੀ ਕਾਰਵਿੰਗ ਆ ਗਈ, ਦੇਖੋ ਜੀ।
ਅੱਛਾ ਜੀ।
ਇਹ ਸਾਰੇ ਡਿਜ਼ਾਈਨਾਂ ਦੇ ਉੱਤੇ ਆਪਾਂ ਨੇ 27 ਰੁਪਏ ਸਕੁਅਰ ਫੁੱਟ ਦਾ ਜਿਹੜਾ ਰੇਟ ਲਾਇਆ ਹੋਇਆ ਹੈ, ਉਹ ਚੱਲੂਗਾ 1 ਅਗਸਤ ਤੋਂ ਲੈ ਕੇ 31 ਅਗਸਤ ਤੱਕ।
ਠੀਕ ਹੈ ਜੀ। ਜੀ।
ਰੱਖੜੀ ਦੇ ਮਤਲਬ ਇਸ ਮਹੀਨੇ ਦੇ ਵਿੱਚ।
ਜੀ ਜੀ।
ਇਹਦੇ ਵਾਸਤੇ ਆਪਾਂ 5% ਦਾ ਡਿਸਕਾਊਂਟ ਪਲੱਸ 27 ਰੁਪਏ ਸਕੁਅਰ ਫੁੱਟ Tile ਆ।
ਜੀ।
ਇਹਦੇ ਇਲਾਵਾ ਆਪਾਂ ਨੇ ਕੀ ਕਰਿਆ ਹੋਇਆ, 12 24 ਦੇ ਉੱਤੇ ਵੀ ਆਪਾਂ ਡਿਸਕਾਊਂਟ ਰੱਖਿਆ ਹੋਇਆ।
ਜੀ।
12 24 ਆਪਾਂ
ਲੈ ਵੀ ਜੇ ਮਿੱਤਰੋ ਤੁਸੀਂ ਆਪਣੀਆਂ ਭੈਣਾਂ ਨੂੰ ਗਿਫਟ ਦੇਣਾ ਚਾਹੁੰਦੇ ਹੋ ਜਾਂ ਕੋਈ ਵੀ ਭੈਣ ਆਪਣੇ ਭਰਾ ਨੂੰ ਗਿਫਟ ਦੇਣਾ ਚਾਹੁੰਦੀ ਹੈਗੀ, ਤੇ ਬਿੱਲ ਦੀ ਜਿਹੜੀ ਰਸੀਦ ਹੈਗੀ, ਜਿਹੜਾ ਬਿੱਲ ਕੱਟਣਾ ਹੈਗਾ, ਉਹ ਤੁਸੀਂ ਆਪਣੀ ਸਿਸਟਰ ਦੇ ਨਾਂ ਤੇ ਕਟਾ ਲਓ ਤੇ ਉਹਦੇ ਵਿੱਚ 5% ਡਿਸਕਾਊਂਟ ਹੈ। ਤੇ ਡਿਸਕਾਊਂਟ ਦਾ ਜਿਹੜਾ ਟਾਈਮ ਹੈਗਾ 1 ਤਰੀਕ ਤੋਂ ਲੈ ਕੇ 30 ਤਰੀਕ ਤੱਕ, ਪੂਰਾ ਮਹੀਨਾ ਰੱਖੜੀ ਦੇ ਤਿਉਹਾਰ ਕਰਕੇ 5% ਡਿਸਕਾਊਂਟ ਸਪੈਸ਼ਲ ਲੇਡੀਜ਼ ਵਾਸਤੇ, ਸਪੈਸ਼ਲ ਭੈਣਾਂ ਵਾਸਤੇ ਇਹ ਡਿਸਕਾਊਂਟ ਰੱਖਿਆ ਹੋਇਆ ਹੈ।
ਆਹ ਦੇਖੋ ਸਰ, 12 24 ਦੀ Tile ਆ ਗਈ।
ਜੀ ਸ਼ਰਮਾ ਜੀ।
ਵਾਲ Tile ਦੀ 12 24 ਮੋਸਟਲੀ ਯੂਜ਼ ਹੁੰਦੀ ਹੈ।
ਜੀ।
12 24 ਦੇ ਵਿੱਚ ਆਪਣੇ ਕੋਲੇ ਬਹੁਤ ਡਿਜ਼ਾਈਨਿੰਗ ਅਵੇਲੇਬਲ ਹੈ। 5 ਪੀਸ ਦੀ ਪੈਕਿੰਗ ਹੈ, 10 ਸਕੁਅਰ ਫੁੱਟ ਮਾਲ ਹੈ, 200 ਰੁਪਏ ਦਾ ਡੱਬਾ ਓਨਲੀ, 20 ਰੁਪਏ ਸਕੁਅਰ ਫੁੱਟ ਪੈ ਗਿਆ ਸਰ।
ਜੀ। 200 ਰੁਪਏ ਦਾ। ਅੱਛਾ ਜੀ।
12 24 ਲੈ ਲਓ, 12 18 ਲੈ ਲਓ, 200 ਰੁਪਏ ਦਾ ਡੱਬਾ ਹੈ।
ਜੀ।
ਸਾਰਾ ਇੱਕੋ ਹੀ ਰੇਟ ਕਰਤਾ।
ਜੀ, ਲਓ ਜੀ। ਜੀ ਜੀ। ਲਓ ਜੀ ਮਿੱਤਰੋ, ਡੱਬਾ ਜਿਹੜਾ ਦੱਸ ਰਹੇ ਨੇ ਇਹ ਸਿਰਫ ਤੇ ਸਿਰਫ 200 ਰੁਪਏ ਦਾ। ਮਾਲ ਕਿੰਨੇ ਫੁੱਟ ਹੋਊਗਾ ਜੀ ਉਹਦੇ ਵਿੱਚ?
ਮਾਲ 12 18 ਦੇ ਵਿੱਚ 9 ਸਕੁਅਰ ਫੁੱਟ ਹੈ ਸਰ, 12 24 ਦੇ ਵਿੱਚ 10 ਸਕੁਅਰ ਫੁੱਟ ਹੈ।
ਜੀ। ਜੀ।
ਦੋਨਾਂ ਦੀ ਰੇਟ 200 ਰੁਪਏ ਬਾਕਸ ਕਰਤਾ ਆਪਾਂ ਨੇ।
ਠੀਕ ਹੈ ਜੀ, 200 ਰੁਪਏ ਦਾ ਡੱਬਾ ਜੀ।
ਹਾਂ,
ਆਹ Tile ਸ਼ਰਮਾ ਜੀ ਨੇ ਦੱਸਤੀ ਵੀ ਜਿਹੜਾ ਸਾਈਜ਼ ਹੈਗਾ ਤੁਸੀਂ ਚੈੱਕ ਕਰ ਸਕਦੇ ਹੋ, ਬਾਕੀ ਕੁਆਲਿਟੀ ਚੈੱਕ ਕਰ ਸਕਦੇ ਹੋ। ਪ੍ਰੀਮੀਅਮ ਕੁਆਲਿਟੀ ਦੇ ਵਿੱਚ ਤੁਹਾਨੂੰ ਚੀਜ਼ ਮਿਲੂਗੀ, ਕੋਈ ਐ ਨਹੀਂ ਹੈਗਾ ਵੀ ਇਹਨਾਂ ਕੋਲ ਕੋਈ ਰਿਹਾ ਹੋਇਆ ਮਾਲ ਹੈ ਜਾਂ ਕੋਈ ਟੁੱਟਦਾ ਮਾਲ ਹੈਗਾ, ਉਹ ਨਹੀਂ ਹੋਊਗਾ। ਇੱਕ ਨੰਬਰ ਦੇ ਵਿੱਚ ਇੱਕ ਨੰਬਰ ਕੁਆਲਿਟੀ ਮਿਲੂਗੀ ਤੁਹਾਨੂੰ ਜਮਾਂ।
ਪਿਓਰ ਪਿਓਰ ਵਿਟਰੀਫਾਈਡ Tile ਹੋਊਗੀ ਸਰ।
ਜੀ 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 ਜੀ।
ਦੂਜੀ ਗੱਲ ਸਰ, ਆਪਣੇ ਕੋਲੇ ਸਾਰੀ ਸੈਨੇਟਰੀ ਵੇਅਰ ਦੀ ਆਈਟਮ ਹੈ ਜੀ ਆਪਣੇ ਕੋਲੇ।
ਜੀ।
ਦੇਖੋ, ਆਹ ਸਿੰਕ ਆ ਗਏ, ਹੈਂਡਮੇਡ ਆ ਗਏ ਸਿੰਕ ਆਪਣੇ ਕੋਲੇ ਕੁਆਰਟਸ ਦੇ ਵਿੱਚ ਆ ਗਏ, ਵਧੀਆ ਅਲਸੀ ਬ੍ਰਾਂਡ ਦੇ ਵਿੱਚ ਨੇ, ਕੋਈ ਇਹ ਦੇਸੀ ਨਹੀਂ ਹੈਗੇ, ਬਹੁਤ ਟੌਪ ਦੀ ਕੁਆਲਿਟੀ ਹੈ।
ਜੀ। ਜੀ।
ਦੇਖੋ, ਚੱਕਿਆ ਨਹੀਂ ਜਾਂਦਾ, ਇਕੱਲੇ ਬੰਦੇ ਤੋਂ ਚੱਕਿਆ ਨਹੀਂ ਜਾਂਦਾ ਸਰ ਸਿੰਕ, ਇੰਨੀ ਕੁ ਹੈਵੀ ਕੁਆਲਿਟੀ ਹੈ।
ਇਹ ਹੈਵੀ ਵੀ ਵਧੀਆ ਲੱਗ ਰਿਹਾ। ਅੱਛਾ ਜੀ। ਓਕੇ।
ਦੂਜੀ ਗੱਲ ਆ ਦੇਖੋ, ਸੈਨੇਟਰੀ ਦਾ ਸਮਾਨ, ਵਾਸ਼ ਬੇਸ਼ਨ ਆ ਗਏ।
ਤੇ ਜੀ ਜੀ।
750 ਰੁਪਏ ਦਾ ਵਾਸ਼ ਬੇਸ਼ਨ ਵੀਰੇ ਕਿਤੇ ਨਹੀਂ ਮਿਲਦਾ, ਤੁਸੀਂ ਸਾਰੇ ਪੰਜਾਬ ਦੇ ਵਿੱਚ ਜਾਇਓ।
ਇਹ
750 ਰੁਪਏ ਦਾ ਵਾਸ਼ ਬੇਸ਼ਨ ਪ੍ਰੀਮੀਅਮ ਕੁਆਲਿਟੀ ਦੇ ਵਿੱਚ, ਵਿਦ ਲੈਗ, ਵਿਦ ਲੈਗ ਹੈ ਜੀ।
ਓਕੇ, ਵਿਦ ਲੈਗ ਹੈ ਜੀ ਇਹ, ਹਨਾ ਜੀ? ਮੈਨੂੰ ਲੱਗਦਾ ਵੀ ਬਿਨਾਂ ਲੈਗ ਤੋਂ ਹੀ 750 ਦਾ ਦੇਈ ਜਾਂਦੇ ਆ।
ਨਹੀਂ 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 ਸਰ, ਨਹੀਂ ਨਹੀਂ, ਅੱਬੇ ਬਿਨਾਂ ਲੈਗ ਤੋਂ ਹੀ ਆਉਂਦਾ ਸਰ, ਬਟ ਆਪਾਂ ਨੇ ਕੀ ਹੈ, ਇਸ ਮਹੀਨੇ ਕਰਕੇ ਆ ਰੱਖੜੀ ਦੇ ਤਿਉਹਾਰ ਕਰਕੇ 750 ਰੁਪਏ ਦਾ ਵਾਸ਼ ਬੇਸ਼ਨ ਹੈ ਸਰ।
ਹਾਂਜੀ। ਜੀ ਜੀ।
ਜਿੰਨੇ ਮਰਜ਼ੀ ਪੀਸ ਲੈ ਜਾਓ, ਕੋਈ ਦਿੱਕਤ ਵਾਲੀ ਗੱਲ ਨਹੀਂ ਹੈਗੀ।
ਜੀ ਜੀ।
ਅੱਛਾ, ਫਿਰ ਆਪਣੇ ਕੋਲੇ ਜਿਹੜਾ ਆਫਰ ਰੱਖਿਆ ਹੋਇਆ ਇੱਕ ਵਨ ਪੀਸ ਦੇ ਉੱਤੇ ਹੈ, ਦੁਬਾਰਾ ਫੇਰ ਇਹੀ ਆਫਰ ਹੈ, 25 ਰੁਪਏ, 2500 ਰੁਪਏ ਤੋਂ ਵਨ ਪੀਸ ਆਪਣਾ ਸਟਾਰਟ ਹੈ ਸਰ।
ਜੀ ਜੀ। ਓਕੇ।
ਜਿਹੜਾ ਕਿ ਨਾਰਮਲੀ ਮਾਰਕੀਟ ਦੇ ਵਿੱਚ ਤੁਸੀਂ ਦੇਖੋਗੇ 4500, 5000, 5500 ਰੁਪਏ ਤੋਂ ਸਟਾਰਟਿੰਗ ਹੁੰਦੀ ਹੈ।
4500 ਰੁਪਏ ਤੋਂ ਸਿੰਗਲ ਪੀਸ ਦੀ ਮਤਲਬ ਵਨ ਪੀਸ ਦੀ ਜਿਹੜੀ ਸਟਾਰਟਿੰਗ ਹੈ।
ਹਾਂ, ਵਨ ਪੀਸ ਦੀ ਸਟਾਰਟਿੰਗ ਹੈ, ਬਟ ਆਪਾਂ ਨੇ ਕੀ ਹੈ, ਇਸ ਰੱਖੜੀ ਦੇ ਤਿਉਹਾਰ ਕਰਕੇ 2500 ਰੁਪਏ ਤੋਂ ਸਟਾਰਟ ਹੈ ਆਪਣਾ ਵਨ ਪੀਸ।
ਜੀ। ਲਓ ਜੀ ਮਿੱਤਰੋ, ਜੇ ਵਨ ਪੀਸ ਤੁਸੀਂ ਲੈਣਾ ਚਾਹੁੰਦੇ ਹੋ, ਸਟੈਂਡਿੰਗ ਸੀਟ ਲੈਣਾ ਚਾਹੁੰਦੇ ਹੋ, 2500 ਰੁਪਏ ਤੋਂ ਜਿਹੜਾ ਸਟਾਰਟ ਹੈ ਇਹ ਰੇਟ। ਮੰਡੀ ਦੇ ਵਿੱਚ ਤੁਹਾਨੂੰ ਬਾਜ਼ਾਰ ਦੇ ਵਿੱਚ ਆਮ ਜਿਹੜਾ ਇਹ ਰੇਟ ਹੈਗਾ 4500 ਰੁਪਏ ਤੋਂ ਸਟਾਰਟ ਹੋ ਜਾਂਦਾ ਹੈ। ਬਾਕੀ ਜਿਵੇਂ ਵਾਸ਼ ਬੇਸਿਨ ਦੀ ਗੱਲ ਕਰ ਰਹੇ ਸੀ ਸ਼ਰਮਾ ਜੀ ਹੋਰੀ ਵੀ 750 ਰੁਪਏ ਦਾ ਵਾਸ਼ ਬੇਸਿਨ ਲਾ ਰੱਖਿਆ ਹੈਗਾ ਇਹਨਾਂ ਨੇ। 750 ਰੁਪਏ ਦਾ ਵਾਸ਼ ਬੇਸਿਨ ਮਿਲੂਗਾ ਤੁਹਾਨੂੰ ਇਹ। ਜੇ ਤੁਸੀਂ ਬਾਜ਼ਾਰ ਦੇ ਵਿੱਚ ਜਾਂਦੇ ਹੋ ਤਾਂ ਬਿਨਾਂ ਲੈਗ ਤੋਂ ਹੀ 750, 800, 900, 1000 ਰੁਪਏ ਤੱਕ ਬਿਨਾਂ ਲੈਗ ਤੋਂ ਮਿਲੂਗਾ, ਪਰ ਉਰੇ ਵਿਦ ਲੈਗ 750 ਰੁਪਏ ਦਾ ਵਾਸ਼ ਬੇਸਿਨ ਜਿਹੜਾ ਤੁਹਾਨੂੰ ਦੇਣ ਜਾ ਰਹੇ ਸ਼ਰਮਾ ਜੀ। ਰੱਖੜੀ ਦੇ ਤਿਉਹਾਰ ਦੇ ਉੱਪਰ ਆਫਰ ਜਿਹੜਾ ਉਹ ਚੱਲ ਰਿਹਾ ਹੈਗਾ।
ਬਾਕੀ ਆਪਣੇ ਕੋਲੇ ਆ ਸੈਨੀਟਰੀ ਦਾ ਸਾਰਾ ਦੇਖੋ ਵੀਰੇ, ਟੂਟੀਆਂ, ਸ਼ਾਵਰ ਵਗੈਰਾ ਸਾਰੀ ਆਈਟਮ ਆਪਣੇ ਕੋਲੇ, ਸਾਰੀ ਅਸੈਸਰੀ ਹੈ ਜਿਹੜੀ
ਜੀ ਜੀ।
ਜੀ।
ਸਾਰੇ ਆਪਣੇ ਅੱਪਰ ਪਾਰਟ ਸਾਰੇ ਮਿਲ ਜਾਣਗੇ। ਦੇਖੋ, ਨਿਗਾਹ ਮਾਰੋ, ਟੇਬਲ ਟੌਪ ਹੈ।
ਸਾਰਿਆਂ ਦੀ ਆਫਰ ਹੈ ਜੀ ਇਹ?
ਇਹ ਆਫਰ ਸਾਰਿਆਂ ਦੀ ਹੈ ਜੀ।
ਜੀ ਜੀ, 5% ਦੀ।
5% ਲੈਸ ਹੈ, ਜਿਹੜਾ ਮਰਜ਼ੀ ਆਪਣਾ ਸਮਾਨ ਲੈ ਕੇ ਉਹਦੇ ਉੱਤੇ ਬਿਲਿੰਗ ਕਰਵਾਵਾਂਗੇ ਜਦੋਂ ਕੁੜੀਆਂ ਦੇ ਨਾਂ ਦੇ ਉੱਤੇ, ਉਹਤੇ 5% ਡਿਸਕਾਊਂਟ ਹੈ।
ਜੀ ਜੀ।
ਦੂਜੀ ਗੱਲ, ਆਪਣੇ ਕੋਲੇ Granite ਹੈ ਜੀ।
ਤੇ ਤੁਸੀਂ ਜਿਹੜਾ ਮਾਰਬਲ ਹੈਗਾ, ਮਾਰਬਲ ਸ਼ਰਮਾ ਜੀ ਕੋਲੇ ਦੇਖ ਸਕਦੇ ਹੋ ਵੀ ਫੁੱਲ ਸਟਾਕ ਹੈ ਜਿਹੜਾ ਉਹ ਪਿਆ ਹੈਗਾ। ਤੇ ਸ਼ਰਮਾ ਜੀ, ਮਾਰਬਲ ਦੇ ਉੱਪਰ ਕੀ ਡਿਸਕਾਊਂਟ ਦੇ ਰਹੇ ਹੋ ਜੀ?
ਮਾਰਬਲ ਦੇ ਉੱਤੇ ਇਹ ਹੈ ਸਰ, ਮਾਰਬਲ Granite ਦੀ ਤੁਸੀਂ ਜੇ ਆਪਾਂ ਗੱਲ ਕਰੀਏ ਤਾਂ ਮੋਸਟਲੀ 80 ਤੋਂ 90 ਰੁਪਏ ਫੁੱਟ, 100 ਰੁਪਏ ਫੁੱਟ ਤੱਕ ਜਿਹੜੀ ਸਟਾਰਟਿੰਗ ਹੁੰਦੀ ਹੈ Granite ਦੀ।
ਕੁਆਲਿਟੀ ਦਿਖਾਓ ਜੀ ਨੇੜੇ ਹੋ ਕੇ। ਜੀ
ਬਟ ਆਪਾਂ ਕੀ ਹੈ, ਆਪਣੇ ਕੋਲੇ Granite ਹੈ ਜਿਹੜਾ ਦੇਖੋ ਪਿਓਰ ਬਲੈਕ ਕਲਰ ਦੇ ਵਿੱਚ ਹੈ, 65 ਰੁਪਏ ਸਕੁਅਰ ਫੁੱਟ ਦੇ ਵਿੱਚ ਸਟਾਰਟਿੰਗ ਹੈ ਆਪਣੀ।
ਜੀ। ਅੱਛਾ ਜੀ।
65 ਰੁਪਏ ਸਕੁਅਰ ਫੁੱਟ ਦੇ ਵਿੱਚ ਆਪਣੇ ਕੋਲ Granite ਦੀ ਜਿੰਨੀ ਮਰਜ਼ੀ ਵੈਰਾਈਟੀ ਲੈ ਲਓ। ਆਹ ਦੇਖੋ, ਐਨ ਲਗਭਗ ਸਾਰਾ 65 ਰੁਪਏ ਸਕੁਅਰ ਫੁੱਟ ਹੈ।
ਜੀ, ਸਾਰਾ 65 ਰੁਪਏ ਸਕੁਅਰ ਫੁੱਟ ਨੂੰ ਹੈ ਜੀ। ਠੀਕ ਹੈ ਜੀ।
ਆਪਣੇ ਕੋਲੇ ਤੁਸੀਂ ਇਹ ਮੰਨ ਕੇ ਚੱਲੋ 60 ਤੋਂ 70 ਕਲਰ ਪਏ ਨੇ।
ਜੀ।
ਆਹ ਦੇਖੋ ਕਿੰਨਾ ਸਰ, ਕਿੰਨਾ ਪਿਆਰਾ ਕਲਰ ਹੈ। ਇਹ ਵੀ 65 ਰੁਪਏ ਸਕੁਅਰ ਫੁੱਟ ਹੈ ਜੀ।
ਹੂੰ। ਠੀਕ ਹੈ ਜੀ।
Granite ਦੀ ਆਪਣੇ ਕੋਲੇ ਬਹੁਤ ਰੇਂਜ ਪਈ ਹੈ, ਬਹੁਤ ਵੈਰਾਈਟੀ ਪਈ ਹੈ।
ਜੀ ਜੀ।
ਜਿੰਨੇ ਮਰਜ਼ੀ ਰੇਟ ਵਾਲਾ ਲੈ ਜਾਓ, ਜੈਡ ਬਲੈਕ, ਸਾਊਥ ਦੀ ਕੁਆਲਿਟੀ ਆਪਣੇ ਕੋਲੇ ਹਰ ਇੱਕ ਤਰ੍ਹਾਂ ਦੇਖੋ, ਹਨੀ ਬਰਾਊਨ ਪਿਆ ਇੱਥੇ ਆਪਣੇ ਕੋਲੇ, ਹਰ ਇੱਕ ਕੁਆਲਿਟੀ ਆਪਣੇ ਕੋਲੇ ਸਰ Granite ਦੀ ਅਵੇਲੇਬਲ ਮਿਲੂਗੀ।
ਠੀਕ ਹੈ ਜੀ। ਜੀ ਜੀ।
ਤੇ ਆਪਣੇ ਕੋਲੇ ਕੱਟ ਪੀਸ ਦੀ ਹਰ ਇੱਕ ਰੇਂਜ ਪਈ ਹੈ, ਕੱਟ ਪੀਸ ਦੇ ਸਾਰੇ ਸਾਈਜ਼ ਆਪਣੇ ਕੋਲੇ ਮਿਲ ਜਾਣਗੇ।
ਅੱਛਾ ਜੀ। ਜੀ, ਉਹ ਵੀ ਦਿਖਾਓ ਮਾੜਾ ਜਿਹਾ ਇੱਕ ਵਾਰੀ। ਗੱਲ ਕਰ ਰਹੇ ਸੀਗੇ
ਕੱਟ ਪੀਸ ਦੇ ਵਿੱਚ ਦੇਖੋ ਸਰ, ਡੂੰਗਰੀ ਪੈਟਰਨ ਦੇ ਵਿੱਚ ਹੈ, ਬਿਲਕੁਲ ਸਟੇਟ ਰੇਸ਼ੇ ਦਾ ਮਾਲ ਹੈ, ਪੈਨਸਲ ਰੇਸ਼ੇ ਦਾ ਮਾਲ ਹੈ।
ਜੀ। ਜੀ
ਮਾਲ ਕਾਲਾ ਹੋ ਜੇ, ਪੀਲਾ ਹੋ ਜੇ, ਖਰਜੇ ਭੁਰਜੇ, ਦਾਣਾ ਨਿਕਲ ਜੇ ਵਿੱਚੋਂ, ਆਪਣੀ 100% ਗਰੰਟੀ ਹੈ ਮਾਲ ਦੀ, ਫੁੱਲ ਗਰੰਟੀ ਹੈ ਜੀ।
ਜੀ। ਫੁੱਲ ਗਾਰੰਟੀ ਹੈ ਜੀ।
ਜਿਹੜੇ ਮਰਜ਼ੀ ਸਾਈਜ਼ ਲੈ ਲਓ, ਬਿਲਕੁਲ ਜੈਨੂਅਨ ਰੇਟਾਂ ਦੇ ਵਿੱਚ।
ਠੀਕ ਹੈ ਜੀ।
ਉਹੀ 5% ਵਾਲਾ ਡਿਸਕਾਊਂਟ ਹਰ ਆਈਟਮ ਤੇ ਲਾਗੂ ਹੋਊਗਾ।
ਠੀਕ ਹੈ ਜੀ। ਠੀਕ ਹੈ ਜੀ।
Granite ਦੇ ਉੱਤੇ ਵੀ ਹੈ, ਮਾਰਬਲ ਦੇ ਉੱਤੇ ਵੀ ਹੈ, ਕੱਟ ਪੀਸ ਦੇ ਉੱਤੇ ਵੀ ਹੈ, ਸਾਰੀ ਆਈਟਮ ਦੇ ਉੱਤੇ 5% ਵਾਲਾ ਡਿਸਕਾਊਂਟ ਆਪਣੇ ਕੋਲੇ ਲਾਗੂ ਹੋਊਗਾ।
ਜੀ
ਦੇਖੋ ਟਰਾਲੀਆਂ Granite ਦੀਆਂ, ਆਪਣੇ ਇਹਦੀਆਂ ਐਡਹੈਸਿਵ ਦੀਆਂ ਦੇਖੋ ਭਰ ਭਰ ਕੇ ਜਾ ਰਹੀਆਂ ਨੇ ਜੀ, ਭਰ ਭਰ ਕੇ ਆ ਰਹੀਆਂ ਨੇ, ਕੋਈ ਦਿੱਕਤ ਵਾਲੀ ਗੱਲ ਹੀ ਨਹੀਂ ਹੈਗੀ ਸਰ।
ਜੀ। ਓਕੇ। ਮਤਲਬ ਜੇ ਦੇਖਿਆ ਜਾਵੇ ਵੀ ਲੋਕਾਂ ਦਾ ਤਾਂ ਦੇਖੋ ਇਹ ਕੰਮ ਹੋ ਰਿਹਾ ਜੀ ਵੀ ਵਿਹਲੇ ਬੈਠੇ ਹੈਗੇ ਪੱਥਰਾਂ ਵਾਲੇ, ਕੰਪੀਟੀਸ਼ਨ ਹੀ ਇੰਨਾ ਹੋ ਰਿਹਾ, ਤੇ ਤੁਹਾਡੇ ਕੋਲੇ ਸਾਧਨਾਂ ਦੀ ਜਿਹੜੀ ਮਤਲਬ ਲਾਈਨਾਂ ਲੱਗੀਆਂ ਪਈਆਂ ਨੇ, ਦੋ ਤਿੰਨ ਸਾਧਨ ਖੜੇ ਹੈ।
ਵਿਹਲੇ ਬੈਠੇ ਨੇ, ਹਾਂਜੀ ਬਿਲਕੁਲ। ਆਪਣੇ ਕੋਲੇ ਵੀਰੇ ਪਰਮਾਤਮਾ ਦੀ ਕਿਰਪਾ ਹੈ, ਹਾਂ ਬਿਲਕੁਲ ਕੋਈ ਦਿੱਕਤ ਨਹੀਂ ਸਰ।
ਇਦੋਂ ਪਹਿਲਾਂ ਹੀ ਮਤਲਬ ਰੇਹੜੀਆਂ ਦੇ ਉੱਪਰ ਤੁਸੀਂ ਸਮਾਨ ਕਾਫੀ ਸਾਰਾ ਜਿਹੜਾ ਭੇਜਿਆ।
ਆਪਣੇ ਕੋਲੇ ਤੁਸੀਂ ਇਹ ਲਾ ਲਓ ਵੀ ਚਾਹ ਪਾਣੀ ਪੀਣ ਦਾ ਵੀ ਇੱਕ ਟਾਈਮ ਟਾਈਮ ਨਹੀਂ ਲੱਗਦਾ, ਪਰਮਾਤਮਾ ਦੀ ਕਿਰਪਾ ਨਾਲ ਕੋਈ ਇਹੋ ਜਿਹੀ ਗੱਲ ਨਹੀਂ ਹੈਗੀ।
ਜੀ ਜੀ ਜੀ
ਦੂਜੀ ਗੱਲ ਇਹ ਹੈ ਵੀ ਜਿਹੜਾ ਆਪਣੇ ਕੋਲੇ ਫੌਜੀ ਪਰਸਨ ਵਾਸਤੇ, ਆਰਮੀ ਭਰਾਵਾਂ ਵਾਸਤੇ ਜਿਹੜਾ ਹੈਗਾ ਆਪਣਾ ਡਿਸਕਾਊਂਟ, ਉਹ ਤਾਂ ਆਲ ਓਵਰ ਹੀ ਹੈ, ਉਹ ਤਾਂ ਹੈ ਹੀ ਹੈ, ਉਹ ਤਾਂ 12 ਮਹੀਨੇ 30 ਦਿਨ ਚੱਲਦਾ।
ਜੀ ਜੀ। ਆਲ ਟਾਈਮ ਹੀ ਚੱਲੂਗਾ।
ਆਲ ਓਵਰ ਜਿੰਨੀ ਟਾਈਮ ਆਪਣੀ ਦੁਕਾਨ ਰਹੂਗੀ, ਜਿੰਨੀ ਟਾਈਮ ਮੇਰੀ ਜ਼ਿੰਦਗੀ ਰਹੂਗੀ, ਓਨਾ ਟਾਈਮ 5% ਆਰਮੀ ਪਰਸਨ ਵਾਸਤੇ ਤਾਂ ਹੈ ਹੀ ਹੈ।
ਠੀਕ ਹੈ ਜੀ। ਜੀ।
ਪਲੱਸ ਜਿਹੜਾ 5% ਹੋਣਾ ਆਪਣੀਆਂ ਭੈਣਾਂ ਵਾਸਤੇ 1 ਅਗਸਤ ਤੋਂ ਲੈ ਕੇ ਵੀਰੇ 31 ਅਗਸਤ ਤੱਕ
ਠੀਕ ਹੈ ਜੀ। ਜੀ। ਸ਼ਰਮਾ ਜੀ, ਇਹ ਸਾਰਾ ਕੁਝ ਲੈਣ ਵਾਸਤੇ ਜਿਹੜਾ ਤੁਸੀਂ 5% ਡਿਸਕਾਊਂਟ ਲਾਇਆ ਹੋਇਆ ਹੈ, ਆਉਣਾ ਕਿੱਥੇ ਪਊਗਾ?
ਜੀ।
ਐਡਰੈਸ ਦਾ ਇੱਕ ਵਾਰੀ ਦੱਸ ਦਿਓ ਆਪਣਾ।
ਇਹ ਸਰ ਆਪਣਾ ਮਕਰਾਣਾ ਮਾਰਬਲ ਦੇ ਨਾਂ ਥੱਲੇ ਆਪਣਾ ਕਾਊਂਟਰ ਹੈ ਜੀ, ਗਊਸ਼ਾਲਾ ਵਾਲੇ ਰੋਡ ਦੇ ਉੱਤੇ ਹੈ, ਕਾਰਨਰ ਦੇ ਉੱਤੇ ਆਪਣੀ ਦੁਕਾਨ ਹੈ।
ਜੀ ਜੀ
ਆਪਣਾ ਨੰਬਰ ਨੋਟ ਕਰ ਲਓ, 94630 04876, ਬਰੇਟਾ।
ਜੀ। ਬਰੇਟਾ ਸ਼ਹਿਰ, ਡਿਸਟ੍ਰਿਕਟ ਮਾਨਸਾ ਦੇ ਵਿੱਚ। ਬਾਕੀ ਸਕਰੀਨ ਦੇ ਉੱਪਰ ਨੰਬਰ ਚੱਲ ਰਿਹਾ ਹੈਗਾ, ਬਾਈ ਹੋਰਾਂ ਨੂੰ ਕੰਟੈਕਟ ਕਰ ਸਕਦੇ ਤੁਸੀਂ। ਰੇਟ ਦੇ ਸੰਬੰਧਿਤ ਕੋਈ ਗੱਲ ਕਰਨੀ ਹੈ, ਕੁਆਲਿਟੀ ਦੇ ਸੰਬੰਧਿਤ ਕੋਈ ਗੱਲ ਕਰਨੀ ਹੈ, ਸਕਰੀਨ ਦੇ ਉੱਪਰ ਨੰਬਰ ਚੱਲ ਰਿਹਾ, ਇਹਦੇ ਉੱਪਰ ਕੰਟੈਕਟ ਕਰਕੇ ਜਦੋਂ ਮਰਜ਼ੀ ਆ ਜਾਓ ਜੀ। ਬਾਕੀ ਸ਼ਰਮਾ ਜੀ, ਧੰਨਵਾਦ ਤੁਹਾਡਾ ਬਹੁਤ ਬਹੁਤ।
ਸ਼ੁਕਰੀਆ ਸਰ।
Okay sir.